ਬੜੀ ਨਿਮਰਤਾ ਦੇ ਨਾਲ ਸਮੂਚੇ ਪੰਥ ਦੇ ਸਾਹਮਣੇ ਆਪਣੇ ਸੀਸ ਨੂੰ ਝੁਕਾਉਂਦੇ ਆਖਿਆ ਸੀ ਅੱਜ ਮੈਂ ਫੇਰ ਦਰਉਂਦਾ ਪੰਥ ਵੱਡਾ ਵਾ ਪੰਥ ਵੱਡਾ ਰਹੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾ ਵਾਂ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੂ ਨਿਵਾਸ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਆਪਣਾ ਰੂਪ ਆਖਿਆ ਵਾ ਮੈਂ ਜਦੋਂ ਇਸ ਖੇਤਰ ਦੇ ਵਿੱਚ ਕਿਉਂਕਿ 20-25 ਸਾਲ ਤੋਂ ਸੇਵਾ ਦੇ ਵਿੱਚ ਆ ਅਸੀਂ ਹਮੇਸ਼ਾ ਹੀ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੇ ਤੇ ਗੁਰੂ ਗ੍ਰੰਥ ਦੇ ਜਿਹੜੇ ਉੱਚੇ ਸੁੱਚੇ ਸਿਧਾਂਤ ਆ ਉਹਦੇ ਮੁਤਾਬਕ ਪੰਥ ਦੀ ਸੇਵਾ ਪੰਥ ਦੀ চাকਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਅੱਜ ਸਮਝਦਾ ਵਾਂ ਕਿ ਜਦੋਂ 350 ਸਾਲਾਂ ਸ਼ਹੀਦੀ ਸ਼ਤਾਬ ਦੀ ਆਪਾਂ ਸਾਰਾ ਹੀ ਪੰਥ ਮਨਾ ਰਿਹਾ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਮੁੱਚੇ ਪੰਥ ਦਾ ਇਕੱਠੇ ਹੋਣਾ ਇਹ ਦੱਸਦਾ ਹੈ ਏਕ ਪਿਤਾ ਇੱਕ ਸਕੇ ਹਮ ਬਾਰੇ ਤੂੰ ਮੇਰਾ ਗੁਰਹਾਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਸਾਡੇ ਦਾਲ ਪੰਥਾ ਕਿਉਂਕਿ ਦਾਲ ਪੰਥਾਂ ਦਾ ਇਤਿਹਾਸ ਬੜਾ ਵੱਡਾ ਹੈ ਸਰਦਾਰ ਜੱਸਾ ਸਿੰਘ ਆਲੂਵਾਲੀਆ ਵੱਡੇ ਘੱਲੂ ਘਾਰੇ ਦੇ ਵਿੱਚ ਬੁੱਢਾ ਦਲ ਦੇ ਮੁਖੀ ਚੌਥੇ ਮੁਖੀ ਕਈ ਫਾਟ ਖਾਦੇ ਤੇ ਜਦੋਂ ਉਹਨਾਂ ਦਾ ਘੋੜਾ اٹਕ ਗਿਆ ਤੇ ਗੁਰਮੁਖ ਸਿੰਘ ਉਹਨਾਂ ਦੇ ਨਾਲ ਸਾਥੀ ਘੋੜੇ ਨੂੰ ਸ਼ਾਂਟਾ ਮਾਰ ਲੱਗਾ ਤੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੇ ਰੋਕਤਾ ਸੀ ਗੁਰਮੁਖ ਸਿੰਘ ਨੂੰ ਅਬਦਾਲੀ ਇਹ ਨਾ ਮੰਨੇ ਕਿ ਸਿੱਖਾਂ ਦਾ ਜਰਨੈਲ ਕਿਤੇ ਘੋੜੇ ਨੂੰ ਭਜਾ ਕੇ ਚੱਲਿਆ ਫੇਰ ਮਿਸਲ ਸ਼ਹੀਦਾ ਤਰਨਾ ਦਲ ਬਾਬਾ ਦੀਪ ਸਿੰਘ ਜੀ ਹੋਰ ਸਾਡੇ ਮਹਾਨ ਯੋਧੇ ਬਾਬਾ ਨੋਦ ਸਿੰਘ ਕਿਉਂਕਿ ਮੈਂ ਮਾਝੇ ਤੋਂ ਆ ਤੇ ਸਾਡੀਆਂ ਰਗਾਂ ਦੇ ਵਿੱਚ ਖਾਲਸਾਈ ਰਵੈਤਾ ਵਾ ਮੇਰੇ ਤਾਇਆ ਜੀ ਤਰਨਾ ਦਲ ਦੇ ਨਿਹੰਗ ਹਨ ਸਨ ਸਰਦਾਰ ਗੁਲਜਾਰ ਸਿੰਘ ਹੱਥ ਦੇ ਵਿੱਚ ਫਰਲੇ ਵਾਲੇ ਹੱਥ ਦੇ ਵਿੱਚ ਡੰਡਾ ਰੱਖਦੇ ਸੀ ਮੋਟਾ ਪਿੰਡ ਦੇ ਵਿੱਚ ਕੋਈ ਮੜੀ ਮਸਾਣ ਦਾ ਮਸਲਾ ਆਉਣਾ ਤੇ ਦਬਕੇ ਦੇ ਨਾਲ ਹੀ ਬਹੁਤੇ ਮਸਲੇ ਹੱਲ ਕਰਦੇ ਸੀ ਮੈਂ ਸਮਝਦਾ ਵਾਂ ਪੰਥ ਦੀ ਇੱਕ ਖੂਬਸੂਰਤੀ ਆ ਇਸ ਪੰਥ ਦੇ ਵਿੱਚ ਸਾਡੀਆਂ ਪ੍ਰਾਤਨ ਜਥੇਬੰਦੀਆਂ ਬੁੱਢਾ ਦਲ ਤਰਨਾ ਦਲ ਤੇ ਦਲ ਬਾਬਾ ਵਿਦੀ ਚੰਦ ਵਿਦੀ ਚੰਦ ਸ਼ੀਨਾ ਗੁਰੂ ਕਾ ਸਿਨਾ ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ ਬਾਬਾ ਦਾਇਆ ਸਿੰਘ ਜੀ ਮਹਾਪੁਰਸ਼ ਬਾਬਾ ਬਤਾਰ ਸਿੰਘ ਜੀ ਤੋਂ ਪਹਿਲਾਂ 1984 ਦੇ ਵਿੱਚ ਵੀ ਪੰਥ ਦੇ ਨਾਲ ਫੇਕ ਡਾ ਕੇ ਖੜੇ ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵੈਤਾ ਨੂੰ ਜ਼ਿੰਦਾ ਰੱਖਿਆ ਔਰ ਪੰਥ ਦੇ ਅੰਦਰ ਜਿਹੜਾ ਮਰਦਾਊ ਪੁਣਾ ਜਿਹੜੀ ਵੱਖਰੀ ਨਿਆਰੀ ਆਬ ਹੈ ਉਹਨੂੰ ਕਾਇਮ ਰੱਖਿਆ ਹੈ ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਪੁਰਸ਼ ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਨਾਨਕ ਸਰ ਵਾਲੇ ਮਹਾਪੁਰਸ਼ ਨਾਲ ਹੀ ਸਾਡੀਆਂ ਟਕਸਾਲਾਂ ਇਹ ਵੀ ਪੰਥ ਦੇ ਨਾਲ ਖੜੀਆਂ ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ ਨਿਰਮਲੇ ਮਹਾਪੁਰਸ਼ ਉਦਾਸੀ ਮਹਾਪੁਰਸ਼ ਆਪਾਂ ਸਾਰੇ ਇੱਕ ਥਾਂ ਤੇ ਇਕੱਠੇ ਆਪਾਂ ਇਹ ਤੋਹਈਆ ਕਰਦੇ ਆ ਕਿ ਪੰਜਾਬ ਦੇ ਉੱਤੇ ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾਂ ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ ਕਿਉਂਕਿ ਸਿੱਖਾਂ ਦੀ ਨੁਮੈਂਦਾ ਧਾਰਮਿਕ ਜਮਾਤ ਆ ਸ਼ਰੂਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਦੇ ਨਾਲ ਬਣੀ ਆ ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ ਮੈਂ ਜਦੋਂ ਇੱਧਰ ਨੂੰ ਆ ਰਿਹਾ ਸੀ ਤੇ ਮੈਂ ਅਖਬਾਰ ਪੜ੍ਹੀ ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ 1,80,000 ਦੇ ਵਿੱਚ ਆਪਣਾ ਪੁੱਤ ਵੇਚਤਾ ਇਹ ਪੰਜਾਬ ਨਹੀਂ ਹੋ ਸਕਦਾ ਇੱਥੇ ਸਾਡੀਆਂ ਮਾਵਾ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ ਅੱਜ ਜਿਹੜਾ ਧਰਮ ਪਰਿਵਰਤਨ ਹੈ ਮੈਂ ਸਮਝਦਾ ਮਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ ਸਾਡੇ ਤਖਤਾਂ ਦੇ ਜਥੇਦਾਰ ਆਏ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਮੋਖ ਗ੍ਰਾਂਥੀ ਸ੍ਰੀ ਦਰਬਾਰ ਸਾਹਿਬ ਮੈਂ ਦਿਲੋਂ ਤਨੋਂ ਮਨੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜੀ ਸਿੰਘ ਸਾਹਿਬ ਭਾਈ ਜੋਤਿੰਦਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਗੁਰਦੇਵਾਲ ਸਿੰਘ ਜੀ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਦਲ ਬਾਬਾ ਵਿਦੀ ਚੰਦ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਅਸੀਂ ਬਹੁਤ ਥਾਂਵੇਂ ਸਟੇਜਾਂ ਤੇ ਇਕੱਠੇ ਰਹਿਨੇ ਆਂ ਸ਼ਤਾਬ ਦੀਆਂ ਚੱਲਦੀਆਂ ਪਰ ਇਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਹੈ ਸਿੰਘ ਸਾਹਿਬ ਬਾਬਾ ਗੁਰਦੇਵ ਸਿੰਘ ਜੀ ਕਿਉਂਕਿ ਸ਼ਿਦੀ ਬਾਗ ਸਾਡੇ ਪਿੰਡ ਵਾਲੇ ਵੀ ਸਾਰੇ ਉੱਥੇ ਹੀ ਆਉਂਦੇ ਆ ਸਾਡੇ ਪਿੰਡ ਸ਼ੌਣੀ ਆ ਤਰਨਾ ਦਲ ਦੀ ਤਾਂ ਇਹਨਾਂ ਦੇ ਨਾਲ ਸਾਡਾ ਮੁੱਢ ਤੋਂ ਪਿਆਰ ਆ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਸੰਤ ਬਾਬਾ ਕਹਾਲਾ ਸਿੰਘ ਜੀ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਸੰਤ ਬਾਬਾ ਜੋਗਾ ਸਿੰਘ ਜੀ ਜਥੇਦਾਰ ਤਰਨਾ ਦਲ ਔਰ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਬਾਬਾ ਦਵਿੰਦਰ ਸਿੰਘ ਜੀ ਬਹੁਤ ਦਲ ਪੰਤੇ ਇੱਥੇ ਸਾਡੀਆਂ ਸੰਸਥਾਵਾਂ ਸੰਪਰਦਾਵਾਂ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਬਾਬਾ ਸਤਨਾਮ ਸਿੰਘ ਜੀ ਤੇ ਮੈਂ ਜਿੰਨੇ ਵੀ ਇੱਥੇ ਸਾਡੇ ਮਹਾਂਪੁਰਸ਼ ਬਾਬਾ ਟੇਕ ਸਿੰਘ ਜੀ ਜਿੰਨੇ ਵੀ ਇੱਥੇ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ ਆਪਾਂ ਇੱਕ ਨਿਸ਼ਚਾ ਕਰਕੇ ਜਾਈਏ ਕਿ ਅਸੀਂ ਨਰੋਲ ਪੰਥ ਦੀ ਚੜ੍ਹਦੀ ਕਲਾ ਪੰਥ ਦੇ ਬੋਲ ਬਾਲਿਆਂ ਦੀ ਜਿਹੜੀ ਅਰਦਾਸ ਆ ਉਹਦੇ ਲਈ ਤਤਪਰ ਰਾਵਾਂਗੇ ਮੈਂ ਹਮੇਸ਼ਾ ਹੀ ਪੰਥ ਦੀਆਂ ਰਵੈਤਾਂ ਤੇ ਪੰਥ ਦੇ ਸਿਧਾਂਤਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਦੇ ਮੁਤਾਬਕ ਆਪਾਂ ਚੱਲਾਂਗੇ ਅਕਾਲ ਤਖ਼ਤ ਸਾਹਿਬ ਸਰਵਉੱਚ ਹੈ ਤੇ ਸਾਰੇ ਜਾਣੇ ਆਪਾਂ ਮੰਨਦੇ ਆਂ ਆਪਾਂ ਹਮੇਸ਼ਾ ਹੀ ਉਸ ਸਾਹਮਣੇ ਝੁਕਦੇ ਆਂ ਸਾਰਿਆਂ ਦਾ ਹੀ ਧੰਨਵਾਦ ਪੰਥ ਇੱਕ ਵਾ ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਜਦੋਂ ਅਮਰਤ ਤਿਆਰ ਹੁੰਦਾ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪਜੀ ਸਾਹਿਬ ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਜਪ ਸਾਹਿਬ ਉਹਨਾਂ ਦੀ ਬਾਣੀ ਤਾਉ ਪ੍ਰਸਾਦ ਸੁਭਈਗੇ ਉਹਨਾਂ ਦੀ ਬਾਣੀ ਕਬਿਓ ਬਾਚ ਬੇਨਤੀ ਚੌਪਾਈ ਤੇ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਫੇਰ ਅਸੀਂ ਪੰਜ ਕਕਾਰ ਇੱਕੋ ਜੇ ਪਾਉਣੇ ਆ ਦੁਨੀਆਂ ਦੇ ਕਿਸੇ ਵੀ ਖਿੱਤੇ 'ਚ ਰਹੀਏ ਅਸੀਂ ਵਾਸੀ ਆ ਆਨੰਦਪੁਰ ਸਾਹਿਬ ਦੇ ਮੈਂ ਸਮਝਦਾ ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ ਕੌਮ ਇੱਕ ਵਾ ਇੱਕ ਰਹੇਗੀ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਅਕਾਲੀ ਦਲ ਤੋਂ ਸਰਦਾਰ ਦਲਜੀਤ ਸਿੰਘ ਚੀਮਾ ਮਹਾਂਪੁਰਸ਼ ਬਾਬਾ ਤੀਰ ਸਿੰਘ ਜੀ ਜਿੰਨੇ ਵੀ ਦਲ ਪੰਥਾ ਸਾਰਿਆਂ ਦਾ ਹੀ ਧੰਨਵਾਦ ਪੰਥ ਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਰੋਮ ਰੋਮ ਤੋਂ ਤੁਹਾਡੇ ਰਿਣੀ ਆਪਾਂ ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲਾਂਗੇ ਇਹ ਸਮੁੱਚੀ ਕੌਮ ਦੇ ਨਾਲ ਵਾਅਦਾ ਸਾਡੀਆਂ ਰਗਾਂ ਦੇ ਵਿੱਚ ਕਲ ਕੀ ਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ ਬਹੁਤ ਧੰਨਵਾਦ ਸਰਦਾਰ ਸਾਰੇ ਗੁਰਸਿੱਖਾਂ ਦੇ ਸਭ ਨੂੰ ਇੱਕ ਕਰਕੇ ਚੱਲਦਾ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਨਿਮਰਤਾ ਵਾਲੇ ਆ ਕੱਲ ਮੈਂ ਫੋਨ ਕੀਤਾ ਤੇ ਕੋਟ ਦੇ ਵਿੱਚ ਆਪਣੀ ਕੇਸ ਲੜ ਰਾਇ ਸੀ ਕੋਈ ਵਕਾਲਤ ਵੀ ਕਰਦੇ ਆ ਇਮਾਨਦਾਰ ਨੇ ਬਹੁਤ ਇਹਨਾਂ ਨੇ ਵੀ ਬਹੁਤ ਧੰਨ ਸਾਥ ਦਿੱਤਾ ਸਰਦਾਰ ਸੁਚਾ ਸਿੰਘ ਜੀ ਤੇ ਦਲਜੀਤ ਸਿੰਘ ਜੀ ਭਿੰਡਰ ਬਾਕੀ ਮੈਂ ਪਟਨਾ ਸਾਹਿਬ ਗਿਆ ਸੀ ਦਿਲ ਖੁਸ਼ ਹੋਇਆ ਹੁਣ ਹਜੂਰ ਸਾਹਿਬ ਵੀ ਜਾਣਾ ਇਹ ਸਮੂੱਚੇ ਜਿਹੜੇ ਸਾਡੇ ਤਖਤ ਵਾ ਇਹਦੀ ਮਾਨ ਮਰਿਆਦਾ ਮਹਾਨ ਇਸੇ ਤਰ੍ਹਾਂ ਇਹ ਮਹਾਨ ਰਹਿਣ ਗਿਆ ਅਸੀਂ ਸਾਰੇ ਹੀ ਸੰਬੂੱਚੇ ਪੰਥ ਵਾਲੇ ਇੱਕ ਮੁੱਠ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲਾਂਗੇ ਗੁਰੂ ਦਾ ਸਰੀਰ ਜਿਹੜਾ ਹੈ ਇਹ ਗੁਰੂ ਦਾ ਪੰਥ ਆਪਾਂ ਇਹਦੇ ਸੇਵਾਦਾਰਾਂ ਤੇ ਸਦਾ ਰਵਾਂਗੇ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਲਹਿਰ ਆ ਨਾ ਖਵਾਰ ਹੋਏ ਸਭ ਮਿਲेंगे ਆਪਾਂ ਕੋਸ਼ਿਸ਼ ਕਰਾਂਗੇ ਸਾਡੇ ਭਰਾਵਾਂ ਨੂੰ ਵਰਗਲਾਇਆ ਜਾ ਰਿਹਾ ਮਾਝੇ ਦੇ ਵਿੱਚ ਆਪਾਂ ਰੁਕਣਾ ਇਹ ਪੰਜਾਬ ਹੈ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ